ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਮੇਰੇ ਕਿਸਾਨ ਵੀਰ ਦੇਖਣ ਵਾਲੇ ਜਿੰਨੇ ਵੀ ਹੈਗੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਇੱਕ ਸਾਡੇ ਕੋਲ ਇਹ ਨਿਊ ਹਾਲੈਂਡ ਹੈ, ਇਹ ਸੰਤਾਲੀ ਦਸ, ਇਹ ਡਿਲੀਵਰ ਹੋਣ ਲੱਗਿਆ। ਇਹਦੀ ਅਸੀਂ ਵੀਡੀਓ ਬਣਾਉਣ ਲੱਗੇ ਹਾਂ ਤੇ ਇੱਕ ਨਾਲ ਨਾਲ ਤੁਹਾਨੂੰ ਅਸੀਂ ਇੱਕ ਹੋਰ ਚੀਜ਼ ਦਿਖਾਵਾਂਗੇ, ਉਹ ਦਿਖਾਵਾਂਗੇ ਥੋੜਾ ਜਿਹਾ ਬਾਅਦ ਚ। ਪਹਿਲਾਂ ਤੁਹਾਨੂੰ ਇਹ ਕੰਮ ਦੀ ਅਸੀਂ ਜਾਣਕਾਰੀ ਦੇਵਾਂਗੇ ਜ਼ਰੂਰ, ਫਿਰ ਉਹ ਤੋਂ ਬਾਅਦ ਤੁਹਾਨੂੰ ਆਫਰ ਵੀ ਦੱਸਾਂਗੇ। ਅਸੀਂ ਅਸੀਂ ਇੱਕ ਸਪੈਸ਼ਲ ਆਫਰ ਲਾਈ ਹੈ, ਉਹ ਅਸੀਂ ਬਾਅਦ ਚ ਦੱਸਦੇ ਹਾਂ। ਪਹਿਲਾਂ ਇਹ ਟਰੈਕਟਰ ਅੱਜ ਡਿਲੀਵਰ ਹੋਣਾ ਹੈ। ਇਹ ਹਜੇ ਧੋਣ ਵਾਲਾ ਹੈਗਾ, ਯਾਨੀ ਕਿ ਸਫਾਈ ਸਫਾਈ ਕਰਨ ਵਾਲੀ। ਉਧਰੋਂ ਮੌਸਮ ਵੀ ਖਰਾਬ ਰਹਿੰਦਾ ਸਾਡੇ। ਕੰਪਰੈਸ਼ਰ ਅਸੀਂ ਇਹਦਾ ਬਾਹਰ ਲਾਤਾ ਤੇ ਇਹਦੇ ਦੋ ਤਾਕੀਆਂ ਲਾਤੀਆਂ। ਹਜੇ ਥੋੜਾ ਥੋੜਾ ਯਾਨੀ ਕਿ ਕੰਮ ਰਹਿੰਦਾ, ਇਹ ਅਸੀਂ ਨੇ ਡਿਲੀਵਰ ਕਰਨਾ ਇਹ ਅੱਜ ਟਰੈਕਟਰ। ਇਹ ਸਾਡੇ ਕੋਲ ਬਾਹਰੋਂ ਆਇਆ ਹੋਇਆ। ਤੇ ਉਸ ਤੋਂ ਬਾਅਦ, ਇਸ ਤੋਂ ਬਾਅਦ ਅੱਗੇ ਵੀ ਸਾਡੇ ਕੰਮ ਚੱਲ ਰਿਹਾ ਟਰੈਕਟਰ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਨਿਊ ਹਾਲੈਂਡ ਸਾਡੇ ਕੋਲ ਟਰੈਕਟਰ ਆਇਆ ਹੋਇਆ ਇੱਕ ਇਹ ਅੰਬਾਲੇ ਤੋਂ। ਇਹਦੀ ਵੀ ਫਿਟਿੰਗ ਬਸ ਵਾਇਰਿੰਗ ਦੀ ਹੋ ਗਈ, ਹੁਣ ਥੋੜਾ ਬਹੁਤਾ ਇਹਦਾ ਵੀ ਕੰਮ ਰਹਿੰਦਾ ਜਿਹੜਾ, ਬਸ ਉਹ ਕਰਕੇ ਅਸੀਂ ਤਿਆਰ। ਤੁਹਾਨੂੰ ਇਹਦੀ ਵੀ ਆਉਣ ਵਾਲੀ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ। ਇਹਦੇ ਟੋਟਲ ਚੀਜ਼ ਹੋਊਗੀ, ਬਸ ਸਾਰਾ ਸਮਾਨ ਟੋਟਲ ਪੇਂਟ ਹੋਇਆ ਪਿਆ, ਸਾਰਾ ਸ਼ੀਸ਼ੇ ਵਗੈਰਾ ਸਭ ਆਏ ਪਏ ਨੇ ਇਹਦੇ। ਤੇ ਇੱਕ ਹੋਰ ਅਸੀਂ ਕੰਬਾਈਨ ਦਾ ਵੀ ਕੈਬਨ ਲੱਗੇ ਹੋਏ ਆ ਤਿਆਰ ਕਰਨ, ਉਹ ਸਾਡਾ ਥੋੜਾ ਜਿਹਾ ਅਧੂਰਾ ਹੈ ਹਜੇ। ਉਹ ਜਦੋਂ ਕੰਪਲੀਟ ਹੋ ਗਿਆ, ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਅਸੀਂ। ਤੇ ਇਹਦਾ ਚਲੋ ਇਹ ਡਿਲੀਵਰ ਹੋਊਗਾ ਅੱਜ ਸਫਾਈ ਸਫੂਈ ਤੋਂ ਬਾਅਦ, ਤੁਹਾਨੂੰ ਇਹ ਵੀ ਦਿਖਾਵਾਂਗੇ। ਇੱਕ ਹੋਰ ਅੱਜ ਹੁਣ ਤੁਹਾਨੂੰ ਆਫਰ ਦੀ ਅਸੀਂ ਗੱਲ ਦੱਸੀਏ। ਉਹ ਦੇਖੋ ਜੀ ਸਾਹਮਣੇ ਅਸੀਂ ਲਾਤਾ ਦੁਸਹਿਰਾ ਆਫਰ। ਕਿਸੇ ਵੀ ਕੰਬਾਈਨ ਤੇ ਜਾਂ ਟਰੈਕਟਰ ਤੇ ਤੁਸੀਂ ਏਸੀ ਕੈਬਨ ਲਵਾਓ ਤੇ ਤੁਹਾਨੂੰ ਸਾਡੇ ਜਿੰਨੀਆਂ ਵੀ ਇੱਕ ਤਰੀਕ ਤੋਂ ਲੈ ਕੇ ਬੁਕਿੰਗਾਂ ਚੱਲ ਰਹੀਆਂ ਨੇ, ਬੁਕਿੰਗਾਂ ਚਾਰ ਪੰਜ ਸਾਡੇ ਕੋਲ ਹੋ ਚੁੱਕੀਆਂ ਨੇ, ਜਿੰਨੀਆਂ ਵੀ ਹੁਣ ਇਸ ਤੋਂ ਬਾਅਦ ਵੀ ਹੋਣੀਆਂ, ਸਾਰਿਆਂ ਨੂੰ ਸਾਰਿਆਂ ਨੂੰ ਅਸੀਂ ਉਹ ਕਰਨਾ ਹੈ, ਯਾਨੀ ਕਿ ਆਫਰ ਲਾਈ ਆ ਅਸੀਂ ਨੇ, ਬੱਤੀ ਇੰਚੀ ਐਲਸੀਡੀ ਦੇਣੀ ਆ ਅਸੀਂ, ਐਂਡਰੋਇਡ ਹੋਊਗੀ ਇਹ, ਜਿਹੜੀ ਯਾਨੀ ਸਮਾਰਟ ਕਹਿੰਦੇ ਨੇ ਜਿਹਨੂੰ, ਸਮਾਰਟ ਹੋਊਗੀ, ਉਹਦੇ ਵਿੱਚ YouTube ਵਗੈਰਾ ਜੋ ਵੀ ਆ ਸਾਰਾ ਕੁਝ ਚੱਲੂਗਾ। ਇਹ ਸਿਰਫ ਬੁਕਿੰਗ ਤੇ ਵੀ ਹੈ ਆਪਣਾ ਇਹ ਸਿਸਟਮ। ਜੇ ਅੱਜ ਤੁਸੀਂ ਬੁਕਿੰਗ ਸਾਨੂੰ ਫੋਨ ਕਰਕੇ ਬੁਕਿੰਗ ਕਰਾਉਂਦੇ ਹੋ ਨਾ, ਤਾਂ ਵੀ ਤੁਹਾਡੇ ਵਾਸਤੇ ਇਹ ਚੀਜ਼ ਹੈਗੀ ਆ। ਤੁਸੀਂ ਲਵਾਓ, ਚਾਹੇ ਦਸ ਦਿਨ ਠਹਿਰ ਕੇ ਲਵਾ ਲਓ, ਪੰਦਰਾਂ ਦਿਨ ਠਹਿਰ ਕੇ ਲਵਾ ਲਓ, ਵੀਹ ਦਿਨ ਠਹਿਰ ਕੇ ਲਵਾ ਲਓ, ਜਿੰਨੇ ਦਿਨ ਮਰਜ਼ੀ ਠਹਿਰ ਕੇ ਲਵਾ ਲਓ, ਪਰ ਬੁਕਿੰਗ ਦੇ ਉੱਤੇ ਹੀ ਹੈ ਇਹ। ਦੁਸਹਿਰੇ ਤੱਕ ਅਸੀਂ ਆਫਰ ਦੇ ਰਹੇ ਹਾਂ। ਦੁਸਹਿਰੇ ਤੱਕ ਅਸੀਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਕੋਲ ਕੈਬਨ ਲਵਾਉਣਗੇ, ਉਹਨਾਂ ਨੂੰ ਸਾਰਿਆਂ ਨੂੰ ਬੱਤੀ ਇੰਚੀ ਐਲਸੀਡੀ ਐਂਡਰੋਇਡ ਦੇਵਾਂਗੇ, ਤੇ ਜਿਹੜੀ ਜਿਹਨੂੰ ਕਹਿੰਦੇ ਨੇ ਸਮਾਰਟ ਸਮਾਰਟ ਐਲਈਡੀ। ਤੇ ਸਾਡਾ ਨੰਬਰ ਹੈਗਾ ਇਹਦੇ ਤੇ ਲਿਖਿਆ ਹੋਇਆ, Virdi Fabrication, ਪਚਾਸੀ ਸੱਤ ਸੌ ਉਨੱਤੀ ਜ਼ੀਰੋ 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 ਇੱਕ ਜ਼ੀਰੋ, ਇਹ ਨੰਬਰ ਹੈ ਸਾਡਾ। ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਕੰਬਾਈਨ ਦਾ, ਮੇਨ ਚੀਜ਼ ਕੰਬਾਈਨ, ਅੱਗੇ ਸੀਜ਼ਨ ਆ ਰਿਹਾ, ਕੰਬਾਈਨ ਨੂੰ ਬਹੁਤ ਜ਼ਰੂਰੀ ਹੈ ਇਹ ਕੈਬਨ, ਕਿਉਂਕਿ ਮਿੱਟੀ ਘੱਟਾ ਧੂੜ ਮਿੱਟੀ ਸਾਰਾ ਕੁਝ ਬਹੁਤ ਕੁਝ ਹੁੰਦਾ। ਬਿਮਾਰੀਆਂ ਤੋਂ ਬਚਣ ਵਾਸਤੇ ਅਸੀਂ ਨੇ ਇਹ ਚੀਜ਼ਾਂ ਅਸੀਂ ਨੇ ਬਣਾਈਆਂ ਨੇ ਵੀ ਜਾਣੀ ਕਿ ਜੋ ਕੋਈ ਵੀ ਆਇਆ, ਚਾਹੇ ਸਾਡਾ ਡਰਾਈਵਰ ਭਾਈ ਹੈ, ਚਾਹੇ ਕਿਸਾਨ ਵੀਰ ਆਪ ਚਲਾ ਰਹੇ ਨੇ, ਚਾਹੇ ਕੋਈ ਕੋਈ ਵੀ ਬੰਦਾ ਇਹਨੂੰ, ਜਾਣੀ ਕਿ ਪਰਸਨ ਕੋਈ ਵੀ ਚਲਾ ਰਿਹਾ ਵਾ, ਉਹਨੂੰ ਸਾਨੂੰ ਉਹ ਬਿਮਾਰੀ 'ਚ ਨਾ ਰਹੇ।
ਮੇਨ ਚੀਜ਼ ਇਹੀ ਹੈ ਵੀ ਬਿਮਾਰੀ ਤੋਂ ਬਚੋ, ਜਿਵੇਂ ਦੇ ਬੰਦਾ ਬਹਿੰਦਾ ਉਵੇਂ ਦਾ ਹੀ ਆਪਦੇ ਬੱਚਿਆਂ 'ਚ ਜਾਵੇ। ਇਹ ਨਾ ਹੋਵੇ ਵੀ ਸੀਜ਼ਨ ਲਾ ਲਿਆ ਜੀ, ਚਲੋ ਜੀ ਦਵਾਈਆਂ ਲਓ ਜੀ, ਡਾਕਟਰ ਦੇ ਜਾਓ। ਉਹ ਚੀਜ਼ਾਂ ਤੋਂ ਅਸੀਂ ਇਹੀ ਚੀਜ਼ ਤਾਂ ਹੀ ਤਿਆਰ ਕਰੀ ਹੈ। ਸਾਰਾ ਸਾਡਾ ਜਿਹੜਾ ਜ਼ਿਆਦਾਤਰ ਆਹ ਦੇਖੋ, ਇਹਦੀ ਲੁੱਕ ਦੇਖੋ, ਸਾਡੀ ਲੁੱਕ ਸੇਮ ਟੂ ਸੇਮ ਹੀ ਹੁੰਦੀ ਹੈ ਬਿਲਕੁਲ ਕੰਪਨੀ ਨਾਲ ਦੀ, ਪਰ ਉਹਦੇ ਵਿੱਚ ਸਾਡਾ ਮਟੀਰੀਅਲ ਅਲੱਗ ਹੁੰਦਾ। ਇਹ ਨਹੀਂ ਵੀ ਕੋਈ ਅਸੀਂ ਵਿੱਚੋਂ ਫਾਈਬਰ ਲਾ ਕੇ ਦਿੰਦੇ ਹਾਂ ਜਾਂ ਫਾਈਬਰ ਨਾਲ ਕੋਈ ਫਾਈਬਰ ਨਾਲੇ ਲਾ ਕੇ ਸਾਰਾ ਕੁਝ ਤਿਆਰ ਕਰਕੇ ਦੇ ਦਿੰਦੇ ਹਾਂ, ਪਰ ਉਹਦੀ ਸੋਲਿਡ ਤਾਂ ਹੋਵੇ ਨਾ ਕੋਈ, ਜੇ ਚੱਲੇ ਵੀ ਕੁਛ ਟਾਈਮ ਚੱਲੂਗੀ ਤਾਂ ਅੱਗੇ ਅਗਲਾ ਕੱਲ੍ਹ ਨੂੰ ਕੋਈ ਹੋਰ ਚੀਜ਼ ਅਗਲਾ ਕਹੂਗਾ ਵੀ ਹਾਂ ਵੀ ਸਾਡੇ ਵਾਸਤੇ ਵੀ ਉੱਥੋਂ ਹੀ ਲਵਾਓ ਜਿਹੜੀ ਚੀਜ਼ ਲਵਾਉਣੀ ਹੈ, ਕਿਉਂਕਿ ਸਾਡਾ ਅਸੀਂ ਲੋਹਾ ਮਾੜਾ ਨਹੀਂ ਵਰਤਦੇ, ਨਾ ਅਸੀਂ ਕੰਚ ਮਾੜਾ ਵਰਤੀਏ, ਨਾ ਅਸੀਂ ਇਹਦੇ ਵਿੱਚ ਸਾਡਾ ਜੋ ਵੀ ਮਟੀਰੀਅਲ ਆਉਂਦਾ ਕਿਸੇ ਵੀ ਤਰ੍ਹਾਂ ਦਾ ਕੋਈ ਚੀਜ਼ ਮਾੜੀ ਨਹੀਂ ਵਰਤਦੇ। ਸਾਡਾ ਕੰਪਰੈਸ਼ਰ ਪੰਜ ਸੌ ਅੱਠ ਕੰਡੈਂਸਰ ਹੋ ਜਾਂਦਾ ਵੱਡਾ, ਪੱਖਾ ਵੱਡਾ ਹੋ ਜਾਂਦਾ, ਵਾਇਰਿੰਗ ਸਾਡੀ ਪੂਰੀ ਜ਼ਬਰਦਸਤ ਹੁੰਦੀ ਹੈ। ਵਾਇਰਿੰਗ ਵੀ ਅਸੀਂ ਐ ਨਹੀਂ ਹੈਗਾ ਵੀ ਕੋਈ ਲਾ ਦਿੰਦੇ ਹਾਂ ਜੀ ਇੱਕ ਐਮ ਐਮ ਦੀ, ਡੇਢ ਐਮ ਐਮ ਤੋਂ ਢਾਈ ਐਮ ਐਮ ਦੇ ਵਿੱਚ ਜਿਹੜੀ ਸਾਡੀ ਵਾਇਰਿੰਗ ਹੁੰਦੀ ਹੈ ਉਹ ਲਾਉਂਦੇ ਹਾਂ ਅਸੀਂ। ਜਿੰਨਾ ਵੀ ਯਾਨੀ ਕਿ ਲਾ ਲਓ ਜੋ ਵੀ ਸਾਡਾ ਮਟੀਰੀਅਲ ਹੁੰਦਾ, ਲਾਈਟਾਂ ਨੇ ਜਾਂ ਇੰਡੀਕੇਟਰ ਨੇ ਜਾਂ ਬੈ ਉੱਪਰ ਘੁੰਮਣ ਵਾਲੀ ਬੱਤੀ ਹੈ, ਵੀ ਆਈ ਪੀ ਬੱਤੀ ਆ ਗਈ, ਕੁਛ ਵੀ ਆ ਕਿਸੇ ਤਰ੍ਹਾਂ ਦਾ ਜੋ ਵੀ। ਕਈ ਵਾਰ ਇਹ ਵੀ ਹੁੰਦਾ ਵੀ ਜਿਵੇਂ ਹੁਣ ਡਿਮਾਂਡ ਰੱਖ ਦਿੰਦੇ ਨੇ ਜ਼ਿਮੀਂਦਾਰ, ਕਹਿੰਦਾ ਯਾਰ ਸਾਨੂੰ ਇੱਧਰ ਸਾਡੀ ਬੈਟਰੀ ਇੱਧਰ ਕੱਢ ਦਿਓ, ਜਾਂ ਸਾਨੂੰ ਬੰਪਰ ਲਾ ਕੇ ਦੇ ਦਿਓ ਬਣਾ ਕੇ, ਜਾਂ ਸਾਨੂੰ ਆਹ ਚੀਜ਼ ਐ ਨਹੀਂ ਚਾਹੀਦੀ, ਐ ਚਾਹੀਦੀ ਆ, ਉਹ ਅਸੀਂ ਸਾਰਾ ਹੱਲ ਕਰਕੇ ਦਿੰਦੇ ਹਾਂ। ਜੋ ਵੀ ਚੀਜ਼ ਅਗਲਾ ਮੰਗਦਾ ਅਸੀਂ ਉਹੋ ਜਿਹੀ ਚੀਜ਼ ਅਗਲੇ ਨੂੰ ਤਿਆਰ ਕਰਕੇ ਦੇਈਦੀ ਆ। ਇਸੇ ਕਰਕੇ ਕਹਿੰਦਾ ਮੇਰੇ ਵੀਰੋ, ਜੇ ਕਿਸੇ ਨੇ ਵੀ ਕੈਬਨ ਲਵਾਉਣਾ ਹੈ ਕੰਬਾਈਨ ਤੇ, ਟਰੈਕਟਰ ਤੇ, ਤੁਸੀਂ ਪੰਦਰਾਂ ਬਾਰਾਂ ਤਰੀਕ ਤੱਕ ਦੁਸਹਿਰੇ ਤੱਕ ਸਾਨੂੰ ਸੇਵਾ ਦਾ ਮੌਕਾ ਦਿਓ, ਤੁਹਾਨੂੰ ਐਲ ਸੀ ਡੀ ਅਸੀਂ ਦੇਵਾਂਗੇ। ਅਤੇ ਇਹ ਅਸੀਂ ਇੱਕ ਦੋ ਜਿਹੜੇ ਨੇ ਸਪੈਸ਼ਲ ਅਸੀਂ ਬੁਕਿੰਗਾਂ ਵਾਸਤੇ ਇੱਕ ਹੋਰ ਰੱਖਿਆ ਹੋਇਆ ਵੀ ਉਹ ਜਿਹੜੇ ਗਿਫਟ ਹੋਣਗੇ ਉਹ ਅਸੀਂ ਆਪਣੇ ਆਪਣੇ ਖੁਦ ਦੇਵਾਂਗੇ, ਯਾਨੀ ਕਿ ਖੁਦ ਤੋਂ ਦੇਵਾਂਗੇ, ਇਹਦੇ ਵਿੱਚ ਅਸੀਂ ਲਿਖਿਆ ਨਹੀਂ ਹੈਗਾ। ਸਾਡੀਆਂ ਪਹਿਲੀਆਂ ਦਸ ਬੁਕਿੰਗਾਂ ਦੇ ਉੱਤੇ ਅਸੀਂ ਉਹ ਕਸਟਮਰ ਨੂੰ ਉਹ ਅਸੀਂ ਗਿਫਟ ਦੇਵਾਂਗੇ, ਉਹ ਜਿਹੋ ਜਿਹਾ ਮਰਜ਼ੀ ਹੋਵੇ, ਉਹ ਅਸੀਂ ਉਹ ਅਸੀਂ ਚੋਇਸ ਕਰਨੀ ਹੈ ਜੀ ਦੇਵਾਂਗੇ, ਉਹ ਆਪਦੇ ਦਿਲ ਤੋਂ ਖੁਸ਼ੀ ਤੋਂ ਦੇਵਾਂਗੇ ਅਸੀਂ। ਠੀਕ ਹੈ, ਐਲ ਸੀ ਡੀ ਤਾਂ ਮਿਲੂਗੀ ਹੀ ਮਿਲੂਗੀ, ਜ਼ਰੂਰ ਮਿਲੂਗੀ ਇਹ। ਅਤੇ ਜੇ ਇਹੀ ਹੈ ਵੀ ਸਾਨੂੰ ਸੇਵਾ ਦਾ ਮੌਕਾ ਦਿਓ। ਸਾਡੀ ਚੀਜ਼ ਦੇ ਵਿੱਚ ਕੰਪਲੇਂਟ ਬਹੁਤ ਹੀ ਘੱਟ ਹੈ, ਨਾ ਮਾਤਰ ਹੈ, ਇੰਨੀ ਨਹੀਂ ਜਿਵੇਂ ਕਈਆਂ ਦੇ ਆਉਂਦੀ ਆ, ਚਲੋ ਨਾਮ ਤਾਂ ਕਾਹਨੂੰ ਕਿਸੇ ਦਾ ਲੈਣਾ, ਵੀ ਆਉਂਦੀ ਹੈ ਵਿੱਚ, ਪਰ ਉਹ ਅੱਗੇ ਮੁੜ ਕੇ ਫੋਨ ਨਹੀਂ ਚੱਕਦੇ, ਗੌਰ ਨਹੀਂ ਕਰਦੇ ਕੰਮ 'ਤੇ, ਮੁੜ ਕੇ ਅਗਲੇ ਨੂੰ ਬੰਦਾ ਨਹੀਂ ਭੇਜਦੇ। ਹੁਣ ਸਾਡਾ ਇੱਥੇ ਸਾਰਾ ਸਿਸਟਮ ਹੈ ਜੀ, ਕਈ ਵਾਰ ਕੋਈ ਦਿੱਕਤ ਆ ਜਾਂਦੀ ਆ, ਅਸੀਂ ਨਾਲ ਦੀ ਨਾਲ ਆਪਦਾ ਬੰਦਾ ਭੇਜ ਕੇ ਹੱਲ ਉੱਥੋਂ ਉਹਨਾਂ ਦਾ ਕਰਵਾਉਂਦੇ ਹੀ ਕਰਵਾਉਂਦੇ ਆ। ਨਿੱਕੇ ਮੋਟੇ ਕੰਮ ਪਿੱਛੇ ਤਾਂ ਦੇਖੋ ਜਾਇਆ ਨਹੀਂ ਜਾਂਦਾ, ਨਿੱਕਾ ਮੋਟਾ ਤਾਂ ਉੱਥੇ ਲੋਕਲ ਦੁਕਾਨਦਾਰੀ 'ਚ ਹੋ ਜਾਂਦੀ ਹੈ, ਜਿਵੇਂ ਕਾਰਾਂ ਵਾਲੇ ਏਸੀ ਬੈਠ ਏਸੀ ਵਾਲੇ ਬੈਠੇ ਨੇ। ਮੇਨ ਦਿੱਕਤ ਇਹੀ ਆਉਂਦੀ ਹੈ ਵੱਧ ਤੋਂ ਵੱਧ ਕਿਸੇ ਦੀ, ਜਾਂ ਕੋਈ ਚੀਜ਼ ਲੱਗ ਵੱਜ ਕੇ ਕਿਸੇ ਦੀ ਗੈਸ ਲੀਕ ਹੋ ਜੀ, ਉਹ ਉੱਥੇ ਬੰਦਾ ਲੋਕਲ ਕਰਵਾ ਲੈਂਦਾ। ਮੇਜਰ ਕੰਮ ਵਾਸਤੇ ਸਾਨੂੰ ਫੋਨ ਕਰੋ, ਨਾਲ ਦੀ ਨਾਲ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਠੀਕ ਹੈ ਜੀ, ਤੇ ਹੁਣ ਮੈਨੂੰ ਦਿਓ ਇਜਾਜ਼ਤ। ਆਹ ਸਾਡਾ ਆਫਰ ਹੈ ਜੀ, ਤੁਸੀਂ ਸਾਨੂੰ ਫੋਨ ਕਰੋ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ, ਤਾਂ ਤੁਹਾਨੂੰ ਅਸੀਂ ਐਲ ਸੀ ਡੀ ਦੇਵਾਂਗੇ। ਸਾਨੂੰ ਟਰੈਕਟਰ ਤੇ ਕੰਬਾਈਨ ਵਾਸਤੇ ਬੁਕਿੰਗ ਕਰਵਾਓ ਟਰੈਕਟਰਾਂ ਦੀ, ਕੈਬਨਾਂ ਦੀ, ਤੇ ਅਸੀਂ ਤੁਹਾਨੂੰ ਆਫਰ ਦੇਵਾਂਗੇ, ਗਿਫਟ ਦੇਵਾਂਗੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।